ਹਾਂਜੀ ਸਰ, ਕੀ ਨਾਂ ਤੇ ਕਿਹੜਾ ਪਿੰਡ ਹੈ ਇਹ?
ਮੇਰਾ ਨਾਮ ਸਤਿੰਦਰ ਸਿੰਘ ਹੈ ਜੀ, ਇਹ ਪਿੰਡ ਦੁਲਚੀਪੁਰ ਹੈ। ਇੱਥੇ ਮੇਰੀ ਪੋਸਟਿੰਗ ਆ ਸਕੂਲ ਦੇ ਵਿੱਚ ਐਲੀਮੈਂਟਰੀ 'ਚ।
ਸਰ, ਇੱਥੇ ਜਿਹੜੇ ਰੁੱਖ ਵੱਢੇ ਆ, ਕਿਹਦੇ ਕੋਲ ਪਰਮਿਸ਼ਨ ਲਈ ਗਈ ਤੇ ਕਿੱਥੇ ਮਤਾ ਪਾਇਆ ਗਿਆ?
ਸਭ ਤੋਂ ਪਹਿਲਾਂ ਤਾਂ ਮੈਂ ਰੁੱਖਾਂ ਦਾ ਕਲੀਅਰ ਕਰਦਾ ਵੀ ਵੱਢੇ ਕਿਉਂ ਆ। ਰੁੱਖ ਵੱਢੇ ਤਾਂ ਕਿ 11,000 ਵੋਲਟੇਜ ਜਿਹੜੀ ਲਾਈਨ ਆ ਬਿਜਲੀ ਦੀ, ਉਹ ਇੱਥੇ ਲੰਘੀ ਹੋਣੀ ਅਜੇ 15-20 ਦਿਨ ਹੀ ਹੋਏ ਆ। ਔਰ ਜਿਹੜੇ ਰੁੱਖ ਸੀ ਤਕਰੀਬਨ 8 ਤੋਂ 10 ਜਿਹੜੇ ਸਫੈਦੇ ਉਹਦੇ ਨਾਲ ਲੱਗਦੇ ਸੀ, ਠੀਕ ਹੈ। ਉਹ ਜਦੋਂ ਵੀ ਮੰਨ ਲਓ ਮੀਂਹ ਆਇਆ ਜਾਂ ਹਨੇਰੀ ਆਈ, ਜਦੋਂ ਵੀ ਉਹ ਟੱਚ ਹੋਣੇ, ਸਮਝ ਲਓ ਵੀ 11,000 ਵੋਲਟੇਜ ਜਿਹੜੀ ਫੁੱਟ ਤੋਂ ਖਿੱਚ ਲੈਂਦੀ ਹੈ। ਤੇ ਜੇ ਬੱਚੇ ਕਿਸੇ ਦਾ ਨੁਕਸਾਨ ਹੁੰਦਾ, ਉਹ 'ਚ ਜ਼ਿੰਮੇਵਾਰ ਮੈਂ ਆ, ਠੀਕ ਹੈ। ਮੈਂ ਆਪਣੀ SMC committee ਦੇ ਜਿਹੜਾ ਵਾ ਉਹਨਾਂ ਨੂੰ ਬੁਲਾ ਕੇ, ਗੱਲਬਾਤ ਕਰਕੇ, ਮਤਾ ਪਾ ਕੇ, ਪ੍ਰੋਪਰ ਸਾਈਨ ਕਰਵਾ ਕੇ ਉਹਨਾਂ ਦੇ, ਉਹ ਮਤਾ ਫਾਈਨਲ ਕਰਕੇ, ਫਿਰ ਇੱਥੇ ਇੱਕ ਦੋ ਜਿਹੜੇ ਸੱਦੇ ਵੀ ਸੀ ਬੋਲੀ ਵਾਲੇ, ਉਹਨਾਂ ਨੂੰ ਬੁਲਾ ਕੇ ਫਾਈਨਲ ਕੀਤਾ। ਰੈਸ਼ੀਆਣੇ ਦੇ ਬੰਦੇ, 65,000 'ਚ ਸੌਦਾ ਹੋ ਗਿਆ, ਠੀਕ ਹੈ। ਤੇ ਉਹ
ਸਰ, ਤੁਸੀਂ ਆਪਣੇ ਸਿੱਖਿਆ ਵਿਭਾਗ ਨੂੰ ਜਾਣੂ ਕਰਵਾਇਆ ਸੀ ਕਿ ਰੁੱਖ ਜਿਹੜੇ ਆ ਲਾਈਨਾਂ ਨੂੰ ਨਾਲ ਰੁੱਖ ਲੱਗਦੇ ਆ?
SMC committee ਦਾ ਮਤਲਬ ਸਕੂਲ ਮੈਨੇਜਮੈਂਟ ਕਮੇਟੀ।
ਸਰ, ਆਪਣੇ ਵਿਭਾਗ ਨੂੰ ਤੁਸੀਂ ਜਾਣੂ ਕਰਵਾਇਆ ਸੀ?
ਬਿਲਕੁਲ, ਇਹਦਾ ਮਤਾ ਜਿਹੜਾ ਵਾ SMC committee ਦਾ, ਹਰੇਕ ਮਤਾ ਜਿਹੜਾ ਉਹ ਡਿਪਾਰਟਮੈਂਟ ਨੂੰ ਜਾਂਦਾ ਵਾ, ਠੀਕ ਆ। ਉਹ ਅੱਜ ਲੈ ਲੈਣ, ਕੱਲ੍ਹ ਲੈਣ, ਜਦੋਂ ਵੀ ਅਸੀਂ ਪਹੁੰਚਾਉਣਾ ਹੁੰਦਾ, ਸਾਡੀ ਡਿਊਟੀ ਆ, ਕੋਈ ਵੀ ਮਤਾ ਜਿਹੜਾ।
ਤੇ ਤੁਹਾਡੇ ਮਹਿਕਮੇ ਵੱਲੋਂ ਕਿਹੜੀ ਅਖਬਾਰ ਤੇ ਕਢਾਇਆ ਗਿਆ ਸੀ ਵੀ ਇਹਦੀ ਬੋਲੀ ਇੰਨੀ ਤਰੀਕ ਨੂੰ ਕਰਾਈ?
ਨਹੀਂ, ਉਹ ਨਹੀਂ, ਅਖਬਾਰ 'ਚ ਨਹੀਂ ਕਢਾਇਆ ਗਿਆ, ਇਹ 'ਚ ਕੋਈ ਗੱਲ ਨਹੀਂ। ਜਿਹੜਾ ਨਹੀਂ ਕਢਾਇਆ ਗਿਆ, ਉਹ ਨਹੀਂ ਕਢਾਇਆ ਗਿਆ। ਹਾਂ, ਬਾਕੀ ਇੰਨਾ ਸੀ ਕਿ ਬੱਚਿਆਂ ਦੀ ਸੁਰੱਖਿਆ ਨੂੰ ਵੇਂਹਦੇ ਹੋਏ ਉਹ ਰੁੱਖ ਜ਼ਰੂਰ ਕੱਟਿਆ। ਬਾਕੀ ਅਗਲੀ ਗੱਲ ਆ ਕਿ ਮੈਂ ਇੱਕ ਤੁਹਾਨੂੰ ਫੋਟੋਆਂ ਭੇਜੂੰਗਾ, ਤੁਹਾਡੇ ਲਾਈਵ ਦੇ ਵਿੱਚ ਵੀ ਮੈਂ ਬੋਲ ਰਿਹਾ, ਉਹ ਫੋਟੋਆਂ ਜ਼ਰੂਰ ਵਾਇਰਲ ਕਰਿਓ ਨਾਲ ਵੀ ਮੇਰੇ ਆਉਣ ਤੋਂ ਪਹਿਲਾਂ, 3 ਮਹੀਨੇ ਪਹਿਲਾਂ ਸਕੂਲ ਦਾ ਹਾਲ ਕੀ ਸੀ ਔਰ ਅੱਜ ਕੀ ਹਾਲ ਹੈ। ਮੈਂ ਤੁਹਾਨੂੰ WhatsApp ਕਰੂੰ, ਚਲਾਇਓ ਜ਼ਰੂਰ।
ਸਰ, ਅਸੀਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਰੁੱਖ ਤੁਸੀਂ ਆਪਦੀ ਮਰਜ਼ੀ ਨਾਲ ਵਢਾਏ ਆ ਫਿਰ ਕੇ?
ਹਾਂ, ਬਿਲਕੁਲ, SMC committee ਦੀ ਜਿਹੜੀ ਆ ਸਾਡੀ ਹੋਈ ਇੱਥੇ ਮੀਟਿੰਗ ਹੋਈ,
ਸਰ, ਜਿਹੜੀ ਤੁਸੀਂ ਚੇਅਰਮੈਨ ਬਣਾਈ ਪਰਮਜੀਤ ਕੌਰ, ਉਹ ਆਂਹਦੀ ਮੇਰੇ ਕੋਲ ਅਜੇ ਤੱਕ ਮੋਹਰ ਹੀ ਨਹੀਂ ਮੈਨੂੰ ਮਿਲੀ।
ਵੇਖੋ, ਮੇਰੀ ਗੱਲ ਸੁਣੋ, ਕੋਈ ਵੀ SMC committee ਆ ਜਿਹਦੇ ਤੋਂ ਮਤਾ ਪੈਂਦਾ, ਉੱਤੇ ਸਾਈਨ ਹੁੰਦੇ ਆ।
ਤੇ ਮੋਹਰ ਕਿੱਥੋਂ ਲੱਗ ਗਈ ਫਿਰ?
ਸਾਈਨ ਜੇ ਆਪਾਂ ਸਾਈਨ ਉਹੀ ਕਰਦਾ ਨਾ ਜਿਹੜਾ ਪੜ੍ਹਿਆ ਲਿਖਿਆ ਵਾ। ਬੰਦਾ ਪੜ੍ਹ ਕੇ ਸਾਈਨ ਕਰਦਾ ਨਾ। ਮੈਂ ਵੀ ਇਹ ਤਾਂ ਕੱਲ੍ਹ ਨੂੰ ਮੇਰੇ ਕੋਲ ਪੈਲੀ ਲਿਖਾ ਲੂਗਾ ਕੋਈ, ਮੈਂ ਕਹੂੰ ਮੈਂ ਸਾਈਨ ਹੀ ਨਹੀਂ ਕੀਤੇ, ਉਹ ਤਾਂ ਅਲੱਗ ਮੈਟਰ ਹੋ ਗਿਆ ਨਾ। ਪਿੰਡ ਦਾ ਇਹਨਾਂ ਦਾ ਪਾਰਟੀ ਬਾਜੀ ਦਾ ਚੱਲਦਾ, ਕੋਈ ਇੱਧਰ ਹੋ ਗਿਆ, ਕੋਈ ਉੱਧਰ ਹੋ ਗਿਆ, ਪਰ ਮੇਰਾ ਜਿਹੜਾ ਉਹ ਤੁਹਾਨੂੰ ਮੈਂ ਦੱਸਦਾ, ਪਿੰਡ ਦਾ ਜਿਹੜਾ ਸਕੂਲ ਆ, ਵਧੀਆ ਕੰਮ ਚੱਲ ਰਿਹਾ ਔਰ ਵਧੀਆ ਜਿਹੜਾ ਆਉਣ ਵਾਲੇ ਸਮੇਂ 'ਚ ਵੀ ਕਰਾਂਗੇ। ਹਾਂ, ਜਿਹੜਾ ਰੁੱਖਾਂ ਦਾ ਕੰਮ ਹੋਇਆ।
ਚੇਅਰਮੈਨ ਜਿਹੜੀ ਉਹ ਕਹਿੰਦੇ ਆ ਮੇਰੇ ਕੋਲ ਕੋਰੇ ਕਾਗਜ਼ ਤੇ ਸਾਈਨ ਕਰਾਏ ਗਏ ਸੀ, ਪਰ ਮੇਰੀ ਮੋਹਰ ਅਜੇ ਤੱਕ ਮੈਨੂੰ ਨਹੀਂ ਮਿਲੀ ਤੇ ਮੈਨੂੰ ਇਹ ਵੀ ਨਹੀਂ ਪਤਾ ਕਿ ਮੈਨੂੰ ਸਕੂਲ ਦੇ ਚੇਅਰਮੈਨ ਬਣਾਇਆ।
ਵੇਖੋ, ਮੇਰੇ ਆਉਣ ਤੋਂ ਪਹਿਲਾਂ ਦੇ ਚੇਅਰਮੈਨ ਆ, ਤਕਰੀਬਨ 3-4 ਸਾਲ ਉਹਨਾਂ ਨੂੰ ਹੋ ਗਏ ਆ ਚੇਅਰਮੈਨੀ ਕਰਦੇ ਆ। ਸੋ ਉਹ ਪਿਛਲੇ ਮਤਿਆਂ ਤੇ ਵੀ ਉਹਨਾਂ ਦੇ ਸਾਈਨ ਆ ਪ੍ਰੋਪਰ, ਇਹਦੇ ਤੇ ਵੀ ਉਹਨਾਂ ਦੇ ਸਾਈਨ ਆ। ਸਾਈਨ ਤੋਂ ਜਿਹੜਾ ਵਾ ਮਤਲਬ ਜੇ ਉਹ ਮੁੱਕਰਦੇ ਵੀ ਆ, ਜਿੱਦਾਂ ਵੀ ਆ, ਸਾਈਨ ਤਾਂ ਸਾਈਨ ਹੀ ਆ। ਵੇਖੋ, ਪੜ੍ਹਿਆ ਲਿਖਿਆ ਬੰਦਾ ਹੀ ਸਾਈਨ ਕਰਦਾ, ਦੂਜਾ ਤੇ ਅੰਗੂਠੇ ਲਾਉਂਦਾ ਵਾ, ਠੀਕ ਹੈ। ਜੇ ਸਾਈਨ ਕੀਤੇ ਆ, ਪੜ੍ਹ ਕੇ ਕੀਤੇ ਉਹਨਾਂ ਨੇ। ਬਾਕੀ ਪਾਰਟੀ ਬਾਜੀ ਚੱਲਦੀ ਹੈ ਇਸ ਪਿੰਡ 'ਚ, ਬਹੁਤ ਵੱਡੇ ਲੈਵਲ ਤੇ ਚੱਲੀ ਜਾਂਦੀ ਹੈ, ਉਹ ਇਹਨਾਂ ਦਾ ਪਿੰਡ ਦਾ ਮਸਲਾ।
ਤੁਸੀਂ ਫਿਰ ਆਪਣੀ ਗਲਤੀ ਮੰਨਦੇ ਹੋ ਫਿਰ ਮੈਂ ਆਪਦੀ ਮਰਜ਼ੀ ਨਾਲ?
ਦੇਖੋ, ਜੋ ਸੱਚਾਈ ਮੈਂ ਉਹ ਬਿਆਨ ਕਰ ਰਿਹਾ ਕਿ 11,000 ਵੋਲਟ 'ਚ ਮੈਂ ਜ਼ਿੰਮੇਵਾਰ ਸੀ, ਕੋਈ ਵੀ 19-21 ਹੁੰਦੀ ਹੈ ਬੱਚੇ ਨਾਲ। ਅੱਜ ਦਾ ਇਨਸੀਡੈਂਟ ਮੈਂ ਦੱਸ ਦਿੰਦਾ, ਇੱਥੋਂ ਕੰਮ ਚੱਲ ਰਿਹਾ, ਫੱਟੇ ਬੱਲੀਆਂ ਲੈ ਕੇ ਮੁੰਡਾ ਚੱਲਿਆ ਸੀ ਇੱਥੋਂ, ਉਹ ਸਾਈਡ ਤੇ ਹੋ ਗਈ ਉਹਦੀ ਰੇਹੜੀ ਤੇ ਉਹਦੀ ਲੱਤ ਟੁੱਟ ਗਈ, ਉਹਨੂੰ ਐਡਮਿਟ ਕਰਾ ਕੇ ਆਇਆ, ਠੀਕ ਹੈ। 20-25 ਹਜ਼ਾਰ ਰੁਪਈਆ ਉਹ ਗਰੀਬ ਤੇ ਲੱਗਣਾ ਵਾ, ਠੀਕ ਹੈ। ਉਹ ਵੀ ਮੈਂ ਆਪਣੀ ਤਨਖਾਹ ਚੋਂ ਹੀ ਲਾਉਣਾ ਵਾ। ਔਰ ਇਸ ਪਿੰਡ ਦੇ ਵਿੱਚ ਜਿੰਨੇ ਕੁ ਹੁਣ ਤੱਕ ਪੈਸੇ ਆਏ, ਉਹ ਤੋਂ ਵੱਧ ਹੀ ਲੱਗੇ ਹੋਣਗੇ। ਪ੍ਰੋਪਰ ਡਿਪਾਰਟਮੈਂਟ ਨੂੰ ਸਾਰੀ ਉਹਦੀ ਜਾਣਕਾਰੀ ਹੈ।
ਜੰਗਲਾਤ ਵਿਭਾਗ ਦੇ ਅਧਿਕਾਰੀ ਆਏ ਸੀ, ਉਹ ਕੀ ਕਹਿ ਕੇ ਗਏ ਤੁਹਾਨੂੰ?
ਬਿਲਕੁਲ, ਜੰਗਲਾਤ ਵਿਭਾਗ ਦੇ ਜਿਹੜੇ ਆਪਣੇ ਅਧਿਕਾਰੀ ਆਏ, ਉਹਨਾਂ ਦੀ ਕਾਲ ਆਈ ਸੀ ਮੈਨੂੰ। ਜੋ ਮੈਂ ਮਤਾ ਪਾਇਆ ਸੀਗਾ, ਉਹਨਾਂ ਨੂੰ ਮੈਂ ਕਾਪੀ ਦੇਤੀ ਆ। ਜੋ ਬਣਦੀ ਕਾਰਵਾਈ ਉਹ ਕਰਨਗੇ, ਮਨਜ਼ੂਰ ਹੈ ਆਪਾਂ ਨੂੰ, ਕੋਈ ਚੱਕਰ ਨਹੀਂ। ਆਪਾਂ ਨਾਲ ਹੈ ਉਹਨਾਂ ਦੇ, ਉਹਨਾਂ ਦੇ ਵੀ ਨਾਲ ਜਿੱਥੇ ਬੁਲਾਉਣਗੇ ਆਪਾਂ ਤਿਆਰ ਹਾਂ ਪਿੰਡ।